ਸ਼੍ਰੀ ਗੁਰੂ ਮਹਾਰਾਜ ਜੀ ਕੀ ਜੈ।
ਨਾਮ ਦਾ ਕਿਣਕਾ ਜਨਮ ਸਵਾਰ ਦਿਓ ਜੀ ਦਾਤਾ, ਏਕ ਨਾਮ ਦਾ ਕਿਣਕਾ ਜਨਮ ਸਵਾਰ ਦਿਓ। ਬੁੱਧੀ ਕਰ ਦਿਓ ਨਿਰਮਲ ਉੱਚੀਆਂ ਸੋਚਾਂ ਜੀ, ਕਦੇ ਕਿਸੇ ਦਾ ਮਾੜਾ ਨਾ ਮੈਂ ਲੋਕਾਂ ਜੀ, ਨਾ ਮੈਂ ਲੋਕਾਂ ਜੀ। ਉਹ ਕੱਢ ਮਨਾਂ ਦੇ ਵਿੱਚੋਂ ਬੁਰੇ ਵਿਕਾਰ ਦਿਓ।
ਹਾਂਜੀ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਇਹ ਬੇਨਤੀ ਕੀਤੀ ਜਾਂਦੀ ਆ, ਜੋ ਮਹਾਰਾਜ ਗੁਰੂ ਅਮਰਦਾਸ ਦਾ ਦਿਨ ਮਨਾਇਆ ਜਾ ਰਿਹਾ ਹੈ, ਜੋਤੀ ਜੋਤ, ਮਹਾਰਾਜ ਲੱਖ ਲੱਖ ਵਧਾਈਆਂ ਸੰਗਤਾਂ ਨੂੰ ਹੋਣ। ਬੜੀ ਕਿਰਪਾ ਮਹਾਂਪੁਰਖਾਂ ਦੀ, ਜੋ ਮਹਾਂਪੁਰਖ ਸਰਹਾਈ ਵਾਲੇ ਬਾਬਾ ਤਾਰਾ ਸਿੰਘ ਜੀ, ਉਹਨਾਂ ਤੋਂ ਵਰਸਾਏ ਸੰਤ ਬਾਬਾ ਚਰਨ ਸਿੰਘ ਜੀ, ਉਹਨਾਂ ਤੋਂ ਵਰਸਾਏ ਸੰਤ ਬਾਬਾ ਮੌਜੂਦਾ ਮੁਖੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਉਹਨਾਂ ਦੀ ਦੇਖ ਰੇਖ ਸਾਰਾ ਇਹ ਲੰਗਰ ਚੱਲ ਰਿਹਾ ਹੈ। ਬਾਕੀ ਜਿੰਨੇ ਵੀ ਆਪਣੇ ਬਾਹਰ ਵੀਰ ਭਰਾ ਵਾ, ਅਮਰੀਕਾ, ਕੈਨੇਡਾ, ਇੰਗਲੈਂਡ, ਦੁਬਈ, ਇਹ ਸਾਰੇ ਸੇਵਾ ਭੇਜਦੇ ਵਾ। ਤੇ ਬਾਕੀ ਇਲਾਕੇ ਦੀਆਂ ਸੰਗਤਾਂ ਜਿਸ ਤਰ੍ਹਾਂ ਗੋਇੰਦਵਾਲ ਸਾਹਿਬ, ਪਿੰਡ ਭੈਲ, ਜੌਹਲ, ਕਲੇਰ, ਇਹ ਸਾਰੇ ਉਹਨਾਂ ਦੇ ਸਹਿਯੋਗ ਨਾਲ ਲੰਗਰ ਚੱਲਣ ਡਿਆ ਆ। ਮਹਾਂਪੁਰਖਾਂ ਦੀ ਕਿਰਪਾ ਬਹੁਤ, ਬਾਬੇ ਸੁੱਖਾ ਹੋਣਾਂ ਦੀ, ਇਹ ਘੱਟ ਤੋਂ ਘੱਟ ਵੀ 40 ਸਾਲ ਤੋਂ ਲੰਗਰ ਚੱਲ ਰਿਹਾ ਵਾ, ਜੋ ਮਹਾਂਪੁਰਖਾਂ ਨੇ ਚਲਾਇਆ ਵਾ, ਬਾਬੇ ਸੁੱਖਾ ਸੋਹਣਾ ਨੇ, ਉਹਨਾਂ ਦੀ ਕਿਰਪਾ ਵਾ। ਇਹ ਬਹੁਤ ਬੰਨਾਂ ਦੀ ਸੇਵਾ ਕਰਨ ਡਏ ਆ। ਇਹ ਲੰਗਰ ਤੋਂ ਬਿਨਾਂ ਉਹਨਾਂ ਦੇ ਘੱਟ ਤੋਂ ਘੱਟ 21 ਲੰਗਰ ਹੋਰ ਚੱਲ ਰਿਹਾ ਆ। ਤੇ ਸਭ ਤੋਂ ਵੱਡਾ ਲੰਗਰ ਇਹ ਜਿਹੜਾ ਅੱਜ ਪੰਜਵਾਂ ਦਿਨ ਹੋ ਗਿਆ ਚੱਲਦਿਆਂ ਨੂੰ। ਬੜੀ ਕਿਰਪਾ ਉਹਨਾਂ ਦੀ, ਮਹਾਂਪੁਰਖਾਂ ਦੀ, ਬਾਬੇ ਸੁੱਖਾ ਸੋਹਣਾ ਦੀ, ਉਹਨਾਂ ਦੀ ਚੜ੍ਹਦੀ ਕਲਾ ਰੱਖੇ ਮਹਾਰਾਜ। ਬਾਕੀ ਸਾਰੇ ਸੰਗਤ ਦਾ ਸਹਿਯੋਗ ਦੇ ਨਾਲ ਹੀ ਇਹ ਲੰਗਰ ਚੱਲਣ ਡਿਆ ਆ। ਤੇ ਉਹਨਾਂ ਦਾ।
ਬਾਬਾ ਜੀ, ਗ੍ਰਾਮ ਪੰਚਾਇਤ ਤੇ ਐਨਆਰਆਈ ਭਰਾਵਾਂ ਦਾ ਕਿੰਨਾ ਸਹਿਯੋਗ ਰਿਹਾ ਤੁਹਾਡੇ ਨਾਲ?
ਨਹੀਂ, ਪੰਚਾਇਤ ਦਾ ਨਹੀਂ, ਸਾਡਾ ਬਾਹਰ ਵਾਲੇ ਸਿੰਘਾਂ ਦਾ ਵਾ। ਪੰਚਾਇਤ ਨਾਲ ਸਾਡਾ ਕੋਈ ਲਾਗਾ ਦੇਕਾ ਨਹੀਂ ਜੀ।
ਐਨਆਰਆਈ ਭਰਾ ਕਰਦੇ?
ਹਾਂ, ਐਨਆਰਆਈ ਭਰਾ ਬਹੁਤ ਉਹ ਲਾਗਲੇ ਪਿੰਡ ਵੀ, ਗੋਇੰਦਵਾਲ ਵੀ ਬਹੁਤ ਮਦਦ ਕਰਦਾ।
ਨਾਲ ਦੇ ਪਿੰਡ ਵੀ ਕਰਦੇ ਨੇ?
ਪਿੰਡ ਭਾਲ ਜਿਸ ਤਰ੍ਹਾਂ ਉਸਮੈਨ ਦੇ ਸਿੰਘ ਆਉਂਦੇ ਵੀ ਬਹੁਤ ਸੇਵਾ ਕਰਨ ਡਏ ਆ। ਹੋਰ ਵੀ ਪਿੰਡਾਂ ਤੋਂ ਬਹੁਤ ਇੱਥੇ ਸੇਵਾ ਚੱਲਦੀ ਵੱਡੀ। ਤੇ ਬਾਕੀ ਮਹਾਂਪੁਰਖਾਂ ਦਾ ਸਾਰਾ ਹੱਥ ਬਾਬੇ ਸੁੱਖਾ ਸੋਹਣਾ ਦਾ।
ਤੇ ਬੱਚਿਆਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ?
ਅਸੀਂ ਤੇ ਇਹ ਸੰਦੇਸ਼ ਦਿੰਦੇ ਹਾਂ ਵੀ ਸੇਵਾ ਕਰੋ, ਨਾਮ ਜਪੋ, ਨਸ਼ਾ ਨਾ ਕਰੋ ਤੇ ਅੰਮ੍ਰਿਤ ਛਕੋ ਤੇ ਗੁਰੂ ਵਾਲੇ ਬਣੋ ਤੇ ਦਹਾਂ ਨਹੁੰਆਂ ਦੀ ਕਿਰਤ ਕਰਕੇ ਆਪਦਾ ਨੇਕ ਕਮਾਈ ਕਰੋ।
ਅੱਛਾ, ਕੀ ਕੀ ਪ੍ਰਬੰਧ ਹੈ ਸੰਗਤਾਂ ਵਾਸਤੇ?
ਇੱਥੇ ਜੀ ਜਿਸ ਤਰ੍ਹਾਂ ਸਵੇਰੇ ਚਾਹ ਦਾ, ਪਕੌੜੇ ਬ੍ਰੈਡ ਵਾਲੇ, ਪਾਲਕ ਵਾਲੇ, ਮੇਸੂ, ਬੂੰਦੀ, ਫਿਰ ਰੋਟੀ ਨਾਲ ਤੰਦੂਰੀ ਫੁਲਕਾ, ਲੋਹ ਵਾਲਾ ਫੁਲਕਾ, ਮਿਕਸ ਸਬਜ਼ੀ, ਆਪਣੀ ਖੀਰ ਆ, ਮਟਰ ਪਨੀਰ ਆ ਤੇ ਆਪਣਾ ਦਾਲ, ਕੜ੍ਹੀ, ਇਹ ਸਾਰੇ ਲੰਗਰ, ਜਲੇਬ ਵੀ ਚੱਲਦੇ।
ਕਿੰਨੇ ਦਿਨਾਂ ਤੋਂ ਚੱਲਦਾ ਆ ਰਿਹਾ?
ਇਹ ਅੱਜ ਪੰਜਵਾਂ ਦਿਨ ਹੋ ਗਿਆ ਜੀ।
ਅੱਛਾ, ਪੰਜਵੇਂ ਦਿਨ ਤੋਂ ਲਗਾਤਾਰ ਹੀ ਚੱਲਦਾ?
ਆ, ਪੰਜਵਾਂ ਦਿਨ ਤੋਂ ਲਗਾਤਾਰ ਚੱਲਣ ਡਿਆ ਜੀ।
ਦਿਨ ਰਾਤ ਚੱਲਦਾ ਪਿਆ?
ਰਾਤ ਨੂੰ 12 ਵਜੇ ਬੰਦ ਕਰ ਦਿੰਦੇ ਜੀ।
ਅੱਛਾ, ਅੱਜ ਕੱਲ੍ਹ ਪੰਜਾਬ 'ਚ ਤੁਹਾਨੂੰ ਪਤਾ ਹੜ੍ਹ ਦਾ ਮਾਹੌਲ ਹੈ, ਤਰਾਸਦੀ ਆਈ ਹੋਈ ਹੈ, ਕੀ ਆਪਣਾ ਸੰਦੇਸ਼, ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ?
ਅਸੀਂ ਤੇ ਉਹ ਸਾਰੀਆਂ ਸੰਗਤਾਂ ਨੂੰ ਦਿੰਦੇ ਆ ਵੀ ਵੱਧ ਤੋਂ ਵੱਧ ਜਿੱਥੇ ਵੀ ਹੜ੍ਹ ਆਏ ਆ, ਉਹਨਾਂ ਦਾ ਸਾਥ ਦਿਓ, ਉਹਨਾਂ ਦਾ ਭਰਾਵਾਂ ਦਾ ਸਹਿਯੋਗ ਦਿਓ। ਵੱਧ ਤੋਂ ਵੱਧ ਵੀ ਜਿੰਨੇ ਸਿੰਘ ਮਦਦ ਕਰ ਸਕਦੇ ਆ।
ਠੀਕ ਹੈ ਜੀ। ਬਾਬਾ ਜੀ, ਬਹੁਤ ਬਹੁਤ ਮਿਹਰਬਾਨੀ।
ਚੰਗਾ ਜੀ, ਵਾਹਿਗੁਰੂ ਖਾਲਸਾ।
ਤੁਸੀਂ ਬੋਲੇ।